ਮਾਂ ਕਹਿੰਦੀ ਹੁੰਦੀ ਸੀ, "ਪੁੱਤਰ, ਤੇਰਾ ਵੀ ਟਾਈਮ ਆਏਗਾ, ਤੇ ਜਦੋਂ ਤੇਰਾ ਟਾਈਮ ਆਏਗਾ ਨਾ, ਉਦੋਂ ਤੈਨੂੰ ਕੋਈ ਰੋਕ ਨਹੀਂ ਸਕੇਗਾ। ਤੇ ਜਦੋਂ ਰੱਬ ਨੇ ਲਿਖ ਦੇਣਾ ਨਾ ਕਿ ਤੈਨੂੰ ਇੱਜ਼ਤ ਦੇਣੀ ਏ, ਤੇ ਸਾਰੀ ਦੁਨੀਆ ਰਲ ਕੇ ਵੀ ਜ਼ੋਰ ਲਾ ਲੇਗੀ ਨਾ, ਤੈਨੂੰ ਜ਼ਲੀਲ ਨਹੀਂ ਕਰ ਸਕੇਗੀ। ਵਤੁਇੱਜ਼ੁ ਮਨ ਤਸ਼ਾ ਵਤੁਜ਼ਿੱਲੁ ਮਨ ਤਸ਼ਾ, ਕਿ ਇੱਜ਼ਤ ਤੇ ਜ਼ਿੱਲਤ ਦੇਣ ਵਾਲੀ ਜ਼ਾਤ ਰੱਬ ਦੀ ਏ। ਤੂੰ ਸਿਰਫ ਸਬਰ ਦੇ ਨਾਲ ਕੰਮ ਲੈ ਤੇ ਕੋਸ਼ਿਸ਼ ਕਰਦਾ ਰਹਿ, ਆਪਣੇ ਕੰਮ ਤੇ ਧਿਆਨ ਦੇ, ਲੋਕਾਂ ਦੀਆਂ ਗੱਲਾਂ ਤੇ ਧਿਆਨ ਨਾ ਦੇਈਂ। ਹਮੇਸ਼ਾ ਆਪਣੀ ਮਿਹਨਤ ਤੇ ਤਵੱਜੋ ਰੱਖ, ਕਿਸੇ ਦਾ ਮਾੜਾ ਨਾ ਕਰੀਂ, ਤੇਰੇ ਨਾਲ ਮਾੜਾ ਨਹੀਂ ਹੋਏਗਾ।" ਤੇ ਮਾਂ ਮੇਰੀ, ਇਹ ਹਕੀਕਤ ਗੱਲ ਏ, ਮੈਂ ਆਪਣੀ ਮਿਹਨਤ ਤੇ ਤਵੱਜੋ ਦਿੱਤੀ, ਅੱਲਾ ਦੀ ਜ਼ਾਤ ਨਵਾਜ਼ਦੀ ਏ, ਅੱਲਾ ਦੀ ਜ਼ਾਤ ਦਿੰਦੀ ਏ। ਮਾਂ, ਤੇਰੀ ਲਫ਼ਜ਼ ਬਾ ਲਫ਼ਜ਼ ਗੱਲ ਸੱਚ ਏ ਕਿ ਅੱਲਾਹ ਤਾਲਾ ਤਕਦੀਰਾਂ ਬਦਲਦਾ ਏ, ਇਨਸਾਨ ਸਿਰਫ ਕੋਸ਼ਿਸ਼ ਕਰੇ। कोशिश करने वालों की कभी हार नहीं होती। गिरते हैं शाहसवार ही मैदान जंग में, वो तिफ्ल क्या गिरे जो घुटनों के बल चले। ਕਿ ਕੋਸ਼ਿਸ਼ ਤੇ ਕਰਨੀ ਪੈਂਦੀ ਭਾਈ ਜਾਨ, ਤੇ ਕੋਸ਼ਿਸ਼ ਕਰਨ ਲਈ ਅਗਰ ਤੁਹਾਨੂੰ ਘਰ ਛੱਡਣੇ ਪਏ ਨੇ ਤੇ ਮਿਹਨਤ ਜਾਰੀ ਰੱਖੋ। ਕੋਈ ਵੀ ਕੰਮ ਮਾੜਾ ਜਾਂ ਚੰਗਾ ਨਹੀਂ ਹੁੰਦਾ, ਇਹ ਗੱਲ ਸੱਚ ਹੈ ਕਿ ਮਿਹਨਤ ਨੂੰ ਕੋਈ ਮਿਹਣਾ ਨਹੀਂ, ਕਿਸੇ ਨੇ ਕੋਈ ਦੇਣਾ ਨਹੀਂ। ਕੰਮ ਕਰੋ ਜਿਹੜਾ ਵੀ ਏ, ਭੌਂਕਣ ਦਿਓ ਕਿਹੜਾ ਵੀ ਏ, ਕੰਮ ਕਰੋ, ਕੰਮ ਛੋਟਾ ਵੱਡਾ।